ਘਬਰਾਹਟ ਹੋਣ ਲੱਗ ਗਿਆ ਯਾਰ, ਤੂੰ ਜਿਹਦੇ ਪਿੱਛੇ ਬੈਠ ਯਾਰ।
ਲਾ ਚੰਗੀ ਤਰ੍ਹਾਂ। ਜੱਸੇ, ਤੂੰ ਤੈਨੂੰ ਇੱਕ ਵਾਰੀ ਤਾਂ ਦੇਖ ਲੈ, ਖਬਰੇ ਵਿਚਾਰਾ ਕਿੱਥੇ ਹੋਊਗਾ, ਉਹ ਤਾਂ ਰੋਟੀ ਵੀ ਨਹੀਂ ਬਣੀ ਹੋਈ ਅੱਜ।
ਉਹ ਹੋਰ ਪਤਾ ਨਹੀਂ ਕਿੱਧਰ ਲੰਘ ਗਿਆ ਵਿਚਾਰਾ, ਤਿਆਰ ਬਿਆਰ ਹੋਇਆ ਰਹਿ ਗਿਆ ਉਹ ਤਾਂ।
ਚੱਲੀਏ, ਤੂੰ ਤਾਂ ਰੱਖ ਲੂ ਘਰੇ, ਮੈਂ ਸਮੂ ਸਮੀ ਗਾਉ।
ਹਾਂ, ਭੇੜ ਤੋਂ ਬੜਾ।
ਤੂੰ ਐਂ ਕਰ, ਤੁਸੀਂ ਪਿੱਛੇ ਬੈਠੋ ਪ੍ਰੀਤ, ਤੂੰ ਐਂ ਕਰ ਮੂਰੇ ਆ ਜਾ, ਮੂਰੇ ਆ ਜਾ ਤੂੰ।
ਉਹ ਤੋਂ ਜਵਾਕ ਤੋਂ ਕਿੱਥੇ ਕੰਮ ਸਾਂਭ।
ਓਏ ਆ ਬੈਠਿਆ ਤਾਂ ਲੈ।
ਉਹ ਤੁਸੀਂ ਲੇਟ ਹੋਈ ਜਾਂਦੇ ਹੋ।
ਤੂੰ ਉੱਥੇ ਕੀ ਕਰੇਂਗਾ ਜਾ ਕੇ ਭਲਾ?
ਕਿਉਂ, ਮੈਂ ਤਾਂ ਜਾਊਂਗਾ।
ਐਂ ਕਰੀ ਤੂੰ, ਉੱਥੇ ਦਸ ਰੁਪਏ ਪਏ ਨੇ ਕਾਨ ਤੇ ਚੂਸੇ।
ਪੈਨ ਮਰਾਉਣ ਮੈਂ ਤੇਰੇ ਚੂਸੇ ਚਾਸੇ, ਮੈਂ ਤਾਂ ਜਾਊਂਗਾ, ਮੈਂ ਤਾਂ ਮੂਰੇ ਬੈ ਕੇ ਜਾਊਂਗਾ।
ਬਾਗ ਜਾਣ ਦੇ ਫਿਰ ਕੀ ਹੈ, ਛਕਣਾ ਦਾ ਦੇਣਾ ਹੈ। ਉਹ ਬਹਿ ਜਾ ਬਹਿ ਜਾ, ਤੇ ਪਿੱਛੇ ਬਹਿ ਜਾ ਤੇਰੀ ਭੈਣ।
ਲੇਟ ਹੋ ਰਹੇ ਆਪਾਂ। ਨਾ, ਮੇਰਾ ਮੂਰੇ ਨੂੰ ਤੇਲ ਚੜਦਾ ਮੂਰੇ।
ਇਹਨੂੰ ਬਹਿ ਜਾਣ ਦੇ ਮੂਰੇ।
ਤੂੰ ਤੇ ਮੇਰੇ ਕੋਲ ਆ ਜਾ।
ਜਾ ਬਹਿ ਜਾ ਭੈਣ ਲੈ, ਬਹਿ ਜਾ ਤੇਰੇ ਲਈ ਬਹਿ ਜਾ।
ਭਾਗ ਜਾਵਾਂਗੇ। ਗੱਡੀ ਕੌਣ ਚਲਾਊਗਾ ਓਏ?
ਮੈਂ ਚਲਾਉਂਗਾ, ਬਹਿ ਜਾ ਯਾਰ, ਐਂ ਬਹਿ ਜਾ।
ਮੈਂ ਬਹਿ ਜੂ ਜੀਜੇ ਲਵੇ ਇੱਥੇ।
ਉਹ ਤੂੰ ਪਿੱਛੇ ਭੈਣ ਲਵੇ ਵਗ ਜਾ।
ਗੋਦੀ ਚ ਆ ਜੂ ਚੰਗਾ।
ਹੈ, ਗੋਦੀ 'ਚ ਹੀ ਬਹਿ ਜਾਊਂਗਾ।
ਬਹਿ ਜਾ ਯਾਰ, ਕੱਢ ਕੇ ਜਾਉਂਗੇ ਤੁਸੀਂ ਤਾਂ ਜਲੂਸ।
ਚੱਲ
ਜਵਾਕ ਹੈ ਕੋਈ ਨਾ, ਫੇਰ ਕੀ
ਅੰਦਰ ਕਰ ਲੈ, ਲੱਤ ਨਾ ਦੇ ਲਈ।
ਲੈ
ਆ ਜਾ।
ਆ ਸੀਸਾ ਝਾੜ ਲਈ ਨਾਲੇ, ਪਤਾ ਕਿੱਥੋਂ ਚੜੂ?
ਹਾਂ।
ਹਾਂ ਠੀਕ ਹੈ, ਨਹੀਂ ਉਧਰੋਂ ਝਾੜ ਲੂੰ। ਚੱਲ
ਰੱਖੀ ਓਏ, ਮੈਨੂੰ ਉਲਟੀ ਆਉਂਦੀ ਐ।
ਮੈਨੂੰ ਵੀ ਤੇਲ ਚੜਦਾ। ਮੈਂ ਤਾਂ ਲੱਗ
ਚੁੱਪ ਕਰਕੇ ਬਹਿ ਜਾ ਹੁਣ, ਮੇਰਾ ਦਿਮਾਗ
ਮੈਂ ਤਾਂ ਘਬਰਾਹਟ ਹੋਣ ਲੱਗ ਗਿਆ ਯਾਰ, ਤੂੰ ਜਿਹਦੇ ਪਿੱਛੇ ਬੈਠ ਯਾਰ।
ਠੰਡਾ ਜਿਹਾ ਕਰਦੇ ਜੱਸੇ ਓਏ।
ਨਿਕਲੀ ਕਬਤਾਨ ਕਬਤਾਨ ਗੱਲਾਂ ਉੱਚੀਆਂ ਨੇ ਵੇ, ਪਾ ਕੇ ਪੀੜਾ ਪੀੜਾ ਵੀ ਮੈਂ ਸੂਟ ਨਿਕਲੀ ਬਣ ਕੇ ਮੈਂ ਜੱਟ ਅੜੀ ਤੇ ਆ ਕੇ ਸਿਰ ਵੀ ਘੇਰ ਲੈਂਦੇ, ਮੂਡ ਬਣੇ ਦੀਆਂ ਗੱਲਾਂ ਨੇ।
ਬਣ ਗਈ ਭਾਈ ਖੀਰ?
ਮੂਡ ਬਣੇ ਦੀਆਂ ਗੱਲਾਂ ਨੇ।
ਲੇਟ ਹੀ ਕਰਤਾ ਕੰਮ। ਤੂੰ ਕਿੱਧਰ ਨਿਕਲੇ ਤੜਕੇ ਦਾ ਓਏ? ਹੈ, ਤੜਕੇ ਦਾ ਕਿੱਧਰ ਨਿਕਲਿਆ ਤੂੰ?
ਮੈਂ ਤਾਂ ਉਹਨਾਂ ਦੇ ਗਿਆ ਸੀਗਾ।
ਇਹਨਾਂ ਦੇ?
ਉਹ ਮੁੰਡਾ ਉਹਨਾਂ ਦਾ ਜਿਹਨਾਂ ਦੇ ਸਪਰੇਅ ਨਹੀਂ ਪੀ ਗਿਆ ਸੀਗਾ।
ਹਾਂ।
ਉਹਦੀ ਬੇਬੇ ਨੇ ਬੁਲਾਇਆ ਸੀਗਾ ਮੈਨੂੰ ਤਾਂ।
ਨੂਨ ਖਾਣੇ ਦੇ?
ਹਾਂ, ਉਧਰ।
ਕਿਉਂ?
ਨਾਲੇ ਤਾਂ ਆਹ ਮੈਨੂੰ ਕੱਪੜੇ ਦਿੱਤੇ ਉਹਨਾਂ ਨੇ ਸਿਵਿਆਂ ਚੋਂ ਮੱਥਾ ਟੇਕ ਕੇ, ਨਾਲੇ ਮੈਨੂੰ ਆਹ ਮੈਂ ਆਪਦੇ ਲਾ ਲਏ, ਨਾਲੇ ਸਿਓ ਕੇਲੇ ਦੇ ਤੇ ਨਾਲੇ ਮੈਨੂੰ ਪੜਾਕੇ ਦਿੱਤੇ। ਉਹ ਉਹਨਾਂ ਨੇ ਆਪਦੇ ਮੁੰਡੇ ਦੀ ਰੋਟੀ ਖਵਾਈ ਆ ਮੈਨੂੰ, ਨਾਲੇ ਪੈਸੇ ਦੇ ਦਿੱਤੇ।
ਮੇਰੇ ਆ ਸਾਲਿਆ ਉਹੀ ਨਾ ਭੂਤ ਭਾਤ ਬਾੜਦੀ ਲੈ ਕੇ ਕਿਤੇ ਕੋਈ।
ਖੀਰ ਵੀ ਦਿੱਤੀ ਹੈਗੀ ਉਹਨਾਂ ਨੇ।
ਚੋਦਾ ਬੌਲਾ ਓ ਮਾਇਆ।
ਨੀ ਸਿਆਣੇ ਦੀ ਡਲੀ ਕਿੰਨਾ ਸੋਹਣਾ ਲੱਗਦਾ। ਤੂੰ ਨਾ ਜਰੀ ਮੇਰੇ ਪੁੱਤ ਨੂੰ, ਉਹਨੇ ਅੱਜ ਇੰਨੇ ਸੋਹਣੇ ਲੀੜੇ ਪਾਇਆ, ਤੂੰ ਅੱਜ ਵੀ ਮੱਚੀ ਜਾਂਦਾ।
ਤੇਰੇ ਸਾਹਮਣੇ ਦੀ ਡਲੀ ਸਿਵੇ ਚੱਕ ਕੇ ਲੈ ਗਏ ਕੱਪੜੇ।
ਕੋਈ ਨਹੀਂ,
ਉਹਨਾਂ ਦੀ ਬੁੜੀ ਨੇ ਦਿੱਤੇ ਨੇ ਗਏ।
ਆ ਹੋਇਆ ਕੀ ਆਪ ਚੱਕ ਕੇ ਲੈ
ਆ ਬੇੜਾ ਬਹਿ ਜੇ ਉਹ ਤੇਰਾ।
ਦੋ ਜੀਨਾ ਹੋਰ ਦਿੰਦੀ ਤੀ ਹਜੇ ਉਹਨਾਂ ਦੇ ਬੁੜਾ ਨਹੀਂ ਗੱਡੀ ਥੱਲੇ।
ਉਹ ਭਾਈ ਪ੍ਰੀਤਾ, ਆ ਕੀ ਕਰੀ ਜਾਂਦਾ ਇਹ?
ਇਹ ਕੱਪੜੇ ਕਿੱਥੋਂ ਲੈ ਕੇ ਆਏ ਹੋ?
ਸਿਵੇ ਚ ਲੈ ਕੇ ਆਇਆ ਚੱਕ ਕੇ।
ਤੂੰ ਤੇ ਐ ਨਹੀਂ ਲੈ ਕੇ ਆਈਦਾ ਹੁੰਦਾ ਕਿਸੇ ਦੇ ਕੱਪੜੇ।
ਓਏ ਯਾਰ, ਉਹਨਾਂ ਨੇ ਪੈਸੇ ਵੀ ਦਿੱਤੇ ਨੇ।
ਓਏ ਕੰਜਰਾ ਸੰਦ, ਦੀਵਾਲੀ ਵਾਲੇ ਦਿਨ ਨਹੀਂ ਕਿਸੇ ਇਹੋ ਜਿਹਾ ਕੁਝ ਜਾਂਦੇ ਹੀ ਹੁੰਦੇ ਹੁੰਦੇ।
ਹਜੇ ਤਾਂ ਜਿਹੜੇ ਮੋੜ ਵਾਲੇ ਉਹਨਾਂ ਦਾ ਬੁੜਾ ਨਹੀਂ ਮਰ ਗਿਆ ਤੀ, ਉਹ ਵੀ ਮੈਨੂੰ ਕਹਿੰਦੇ ਆ, ਰੋਟੀ ਖਵਾਵਾਂਗੇ। ਮੈਂ ਕਿਹਾ ਜਦੋਂ ਭੁੱਖ ਲੱਗੀ ਉਦੋਂ ਆਜੋ, ਹੱਥ ਨਹੀਂ ਉਹਨਾਂ ਦੇ ਜਾਊਂਗਾ।
ਮਰਾ ਗਿਆ।
ਦੇਖਿਆ ਮੇਰੇ ਪੁੱਤ ਦੀ ਚੜਾਈ।
ਨਾਲੇ ਪੈਸੇ ਬਣਦੇ ਨੇ, ਕਿਹੜਾ ਕੰਮ ਮਾੜਾ।
ਹਾਂ, ਇਹ ਕੀ ਮਾੜਾ ਕੰਮ ਆ? ਪਹਿਲੀ ਵਾਰੀ ਮੇਰੇ
ਓ ਮਾਇਆ ਭਾਈ, ਤੂੰ ਤਾਂ ਸਿਆਣੀ ਬੇਣੀ ਐ, ਮਰੇ ਖਪੇ ਦੇ ਕੱਪੜੇ ਨਹੀਂ ਲੈਂਦੇ ਹੁੰਦੇ, ਝਾਕਣਾ ਹੋ ਜਾਂਦੀ ਐ।
ਮਾਸੀ, ਉਹਨਾਂ ਦਾ ਮੁੰਡਾ ਮਰ ਗਿਆ, ਉਹਦੇ ਕੱਪੜੇ ਲੈ ਕੇ ਆਇਆ। ਤੂੰ ਸਾਨੂੰ ਕਹਿ
ਮੈਨੂੰ ਨਹੀਂ ਪਤਾ,
ਉਹਦਾ ਬੌਲਾ ਕਿਸੇ ਥਾਂ ਦਾ।
ਦਿੰਦਾ ਸੀ ਨਵੇਂ ਸਵਾ ਦਿੰਦੇ।
ਮੈਨੂੰ ਨਹੀਂ ਪਤਾ, ਮੈਂ ਤਾਂ ਮੈਂ ਤਾਂ ਖੀਰ ਚ ਕੜਛੀ ਮਾਰ।
ਓਏ ਐ ਕੀ ਹੁੰਦਾ ਯਾਰ, ਉਹਦਾ ਦੋ ਜੀਨਾ।
ਓਏ ਪੁੱਤ, ਮੇਰੀ ਗੱਲ ਸੁਣ, ਅਸੀਂ ਤਾਂ ਗ੍ਰਹਿ ਟਾਲਦੇ ਫਿਰਦੇ ਆ ਘਰ ਦਾ ਵੀ ਘਰ ਦਾ ਗ੍ਰਹਿ ਟਲ ਜੇ, ਤੂੰ ਲੋਕਾਂ ਦਾ ਗ੍ਰਹਿ ਘਰੇ ਲੈ ਕੇ ਆਈ ਜਾਂਦਾ ਹੈ।
ਹਾਂ ਹਾਂ
ਸਿਆਣਾ ਬੇਣਾ ਹੋ ਗਿਆ ਕਿ ਤੇਰੀ ਦਾੜੀ ਕਿੱਡੀ ਕਿੱਡੀ ਹੋ ਗਈ ਪੁੱਤ ਹੁਣ।
ਹੂੰ
ਤੂੰ ਤਾਂ ਕਲੰਨੇ ਆ, ਤੂੰ ਤਾਂ ਜਮੀ ਯਾਰ।
ਰਾਤ ਉੱਥੇ ਬਾਲੇ ਟੂਣੇ ਕਰੇ, ਹਜੇ ਮੈਂ ਮਾਈ ਰਾਣੀ ਦੇ ਸਾਰੇ ਟੂਣੇ ਚੱਕ ਕੇ ਉੱਥੇ ਧਰਤੇ, ਉਦੋਂ ਬਾਅਦ ਉਹ ਲੈ ਕੇ ਆਉਂਗਾ ਘਰੇ।
ਮੇਰੀ ਗੱਲ ਸੁਣ ਲੈ, ਘਰੇ ਨਾ ਕੁਛ ਚੱਕ ਲਈ ਕਿਤੇ।
ਕਿਉਂ?
ਬੂਥੜੇ ਬੂਥੜੇ ਕੁੱਟੂ ਜੇ ਸਾਡੇ ਘਰੇ ਚੱਕ ਕੇ ਲਿਆ ਕੁਛ।
ਕਿਉਂ?
ਵਿੱਚੋਂ ਤੱਕ ਲੱਗਣਾ। ਓਏ ਇਹਨੂੰ ਤੋਰਾ ਭਾਈ ਉੱਥੇ ਸਨੌਰਾ, ਕੰਜਰ ਦੇ ਨੇ ਸਾਰੇ ਪਿੰਡ ਦਾ ਗ੍ਰਹਿ ਚੱਕ ਲਿਆਂਦਾ ਉਰੇ।
ਕੀ ਗੱਲ ਹੋ ਗਈ? ਤੋਰੋ ਸਨੌਰ, ਤੋਰੋ ਸਨੌਰ, ਮੇਰੇ ਜਵਾਕ ਕੋਈ ਨਹੀਂ ਹਾਏ, ਕਿੰਨੇ ਸੋਹਣੇ ਲੀੜੇ ਪਾਏ ਆ, ਪਹਿਲੀ ਵਾਰ ਤਾਂ ਆਪਦੀ ਕਮਾਈ ਨਾਲ ਲੀੜੇ ਪਾਏ ਆ। ਭਾਈ ਤੂੰ ਜਰ ਵੀ ਲਿਆ ਕਰ ਮੇਰੇ ਪੁੱਤ ਨੂੰ।
ਕਮਾਈ ਨੂੰ ਕਹੇ ਉਹ ਭੈਣ ਦਾ ਬੱਚੀ ਚੋਦਿਆ, ਉਹੀ ਨਾ ਮਚਾ ਦੀ ਮੇਰਾ ਪੁੱਤ ਦੇ ਦੋ ਮਰੂ ਮੈਂ।
ਹਾਂ ਵੇ ਨਾ ਭਾਈ, ਮਾਰਨਾ ਮਾਰਨਾ ਕੋਈ ਨਹੀਂ, ਨਿਆਣਾ ਗਾ, ਨਿਆਣਾ ਨਿਆਣਾ ਕਿਉਂ
ਤਿਉਹਾਰ ਦਾ ਦਿਨ ਆ, ਕਾਹਨੂੰ ਮਾਰੀ ਜਾਂਦਾ ਮੇਰੇ ਭਾਈ ਨੂੰ?
ਫੇਰ ਕੀ ਹੋ ਗਿਆ?
ਆ ਐ ਕਰ ਪੁੱਤ।
ਕੰਜਰ ਦੇ ਨੇ ਉਹ ਸਾਧਨ ਨਾ ਮਚਾ ਦੀ ਉਰੇ ਕਿਸੇ ਤੂੰ।
ਹਾਂ
ਨਹੀਂ ਬਚਾਉ।
ਆ ਬਗਾਨੀ ਗੱਡੀ ਖੜੀ ਆ ਉਰੇ,
ਹਾਂ ਹਾਂ ਪੁੱਤ, ਹਿਸਾਬ ਨਾਲ ਗੱਡੀਆਂ ਭੇਡੇ ਖੜੇ ਆ।
ਤੂੰ ਤੇ ਧਿਆਨ ਨਾਲ ਚਲਾਈ, ਆ ਖੁੱਲੇ ਵਿਹੜੇ 'ਚ ਚਲਾ ਲੈ
ਉਧਰ ਚਲਾ ਲੈ ਜਾ ਕੇ।
ਹਾਂ, ਪਰੇ ਨੂੰ ਜਾਵੜਾ, ਪਰੇ ਨੂੰ ਜਾਵੜਾ, ਕਮਲਾ ਨਾ ਹੋਵੇ ਤਾਂ।
ਇੱਧਰ।
ਆ ਭਾਈ ਖੀਰ ਖੂਰ ਹੋ ਲਿਓ। ਓ ਕੁੜੀਏ, ਖੀਰ ਖੂਰ ਬਣਾ, ਬਾਹਮਣ ਨੂੰ ਖੀਰ ਖਵਾ ਕੇ ਆਈਏ।
ਆਹ ਖੁੱਲੀ ਜਿਹੀ ਕਿਵੇਂ ਨੇ? ਉਹ ਉਠਾਉਂਦੇ ਨੂੰ ਪਹਿਲਾਂ ਸਾਰਾ ਬੈਠ ਕੇ ਨਹੀਂ ਖੇਡਣਗੇ ਕਿੰਨੇ ਨੇ ਪਟਾਕੇ। ਇਹ ਵੀ ਮੁੱਚ ਗਏ।